ਇਹ ਖਬਰ
ਜਿਹੜੀ ਪਿਛਲੀ ਦੋ ਵਾਰਦਾਤਾਂ ਰਹਿ ਗਈਆਂ, ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਕ੍ਰੈਡੀਬਲ ਲੀਡਸ ਹੈ। ਅਸੀਂ ਸੀਸੀਟੀਵੀ ਫੁਟੇਜ ਫੋਲੋ ਕਰਦੇ ਹੋਏ ਦਿੱਲੀ ਤੱਕ ਪਹੁੰਚੇ ਹੋਏ ਹਾਂ ਔਰ ਬਹੁਤ ਛੇਤੀ ਅਸੀਂ ਉਨ ਅਕਿਊਜ਼ਡ ਨੂੰ ਵੀ ਫੜਾਂਗੇ। ਡੇਲੀ ਦੋ ਤਿੰਨ ਚੋਰ ਸਾਡੇ ਵੱਲੋਂ ਅਰੈਸਟ ਹੁੰਦੇ ਹੈ। ਬਹੁਤ ਵਾਰ ਇਹ ਹੁੰਦਾ ਹੈ ਕਿ ਚੋਰ ਜਿਹੜਾ ਅਰੈਸਟ ਹੋ ਜਾਂਦਾ ਹੈ, ਉਹ ਪਬਲਿਕ ਨੂੰ ਨਹੀਂ ਪਤਾ ਚੱਲਦਾ। ਜਿਹੜਾ ਕੇਸ ਹੋਇਆ ਜਿਹਦੇ 'ਚ ਇੱਕ ਬਜ਼ੁਰਗ ਮਹਿਲਾ, ਉਹਨਾਂ ਦੇ ਸੋਨੇ ਦੇ ਕੰਗਨ ਹਿਪਨੋਟਾਈਜ਼ ਕਰਕੇ ਲੈ ਕੇ ਗਏ ਹੈ। ਸਾਨੂੰ ਇਹ ਪਤਾ ਚੱਲਿਆ ਹੈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸੇ ਕਿ ਉਹ ਇੱਕ ਗਿਰੋਹ ਹੈ ਜਿਹੜਾ ਐਕਟਿਵ ਹੈ ਇਨ these neighbouring districts, Moga, Faridkot, ਇਹਨਾਂ ਨੇ ਉੱਥੇ ਵੀ ਵਾਰਦਾਤਾਂ ਕੀਤੀਆਂ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਅੱਜ ਕੱਲ੍ਹ ਹੁਣ ਚੋਰਾਂ, ਝਪਟਮਾਰਾਂ ਤੇ ਲੁੱਟ ਖੋਹ ਕਰਨ ਵਾਲਿਆਂ ਦੇ ਮਗਰ ਪਈ ਹੋਈ ਹੈ ਤੇ ਨਵੰਬਰ ਦੇ ਵਿੱਚ ਵਿੱਚ ਹੀ ਹੁਣ ਤੱਕ ਇਹਨਾਂ ਨੇ ਕਈ ਚੋਰੀਆਂ ਟਰੇਸ ਕਰਕੇ ਲਗਭਗ 32 ਚੋਰ, ਝਪਟਮਾਰ ਤੇ ਲੁਟੇਰੇ ਗ੍ਰਿਫਤਾਰ ਕੀਤੇ ਆ। ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਜਦੋਂ ਇਹਨਾਂ ਦਾ ਖੁਲਾਸਾ ਕੀਤਾ ਤਾਂ ਕੁਝ ਅਜਿਹੀਆਂ ਚੋਰੀਆਂ ਵਾਰਦਾਤਾਂ ਵੀ ਸਾਹਮਣੇ ਆਈਆਂ ਜਿਹੜੀਆਂ ਕਿ ਮੀਡੀਆ ਦੇ ਸਾਹਮਣੇ ਹੀ ਨਹੀਂ ਆਈਆਂ ਸੀਗੀਆਂ, ਤੇ ਹੁਣ ਜਦੋਂ ਉਹਨਾਂ ਦੇ ਨਾਲ ਸੰਬੰਧਿਤ ਵਿਅਕਤੀ ਫੜੇ ਗਏ ਆ ਤਾਂ ਹੁਣ ਪਤਾ ਲੱਗਿਆ ਕਿ ਇਹ ਵਾਰਦਾਤ ਵੀ ਹੋਈ ਸੀ। ਪੁਲਿਸ ਅਨੁਸਾਰ ਜਿੰਨੀਆਂ ਵੀ ਚੋਰੀ, ਝਪਟਮਾਰੀ ਦੀਆਂ ਵਾਰਦਾਤਾਂ ਹੋਈਆਂ, ਉਹਨਾਂ ਨਾਲ ਸੰਬੰਧਿਤ ਸਾਰੇ ਜਿਹੜੇ ਵਿਅਕਤੀ ਆ ਉਹ ਫੜੇ ਗਏ ਆ, ਸੰਬੰਧਿਤ ਜਿਹੜੇ ਚੋਰ ਜਾਂ ਝਪਟਮਾਰ ਆ ਫੜੇ ਗਏ ਆ। ਸਿਰਫ ਦੋ ਵਾਰਦਾਤਾਂ ਜਿਹੜੀਆਂ ਹਾਲੇ ਤੱਕ ਟਰੇਸ ਨਹੀਂ ਹੋਈਆਂ, ਉਹਨਾਂ ਵਿੱਚੋਂ ਇੱਕ ਆ ਕਿ ਇੱਕ ਗੈਂਗ ਆ ਜਿਹੜਾ ਹਿਪਨੋਟਾਈਜ਼ ਕਰਕੇ ਔਰਤਾਂ ਦੇ ਗਹਿਣੇ ਲੁਹਾ ਕੇ ਲੈ ਜਾਂਦਾ, ਜਿਹੜੀ ਵਾਰਦਾਤ Faridkot ਦੇ ਵਿੱਚ ਉਸ ਦਿਨ ਹੋਈ ਸੀ ਜਿਸ ਦਿਨ ਨਗਰ ਕੀਰਤਨ ਨਿਕਲ ਰਿਹਾ ਸੀ। ਇਹ ਵਾਰਦਾਤ ਸਿਰਫ Faridkot ਵਿੱਚ ਹੀ ਨਹੀਂ ਹੋਈ, ਉਹਨਾਂ ਨੇ ਆਸ-ਪਾਸ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਕੀਤੀਆਂ ਤੇ ਉਹ ਮਾਹਰ ਆ ਕਿ ਉਹ ਇਕੱਲੀ ਔਰਤ ਨੂੰ ਦੇਖ ਕੇ ਉਸ ਨੂੰ ਹਿਪਨੋਟਾਈਜ਼ ਕਰਦੇ ਆ ਤੇ ਫਿਰ ਉਸ ਦੇ ਗਹਿਣੇ ਲੁਹਾ ਕੇ ਲੈ ਜਾਂਦੇ ਆ।
ਕਿ ਜਿਹੜੀ ਸਟਰੀਟ Crime ਹੈ ਔਰ ਲੋਕਲ Crime ਹੈ, ਜਿਸ ਸੇ ਸਾਡੇ ਨਾਗਰਿਕਾਂ ਦਾ ਡੇਲੀ ਇੱਕ ਰਾਬਤਾ ਪੈਂਦਾ ਹੈ, ਉਹਦੇ ਵਿੱਚ ਨਵੰਬਰ ਮਹੀਨੇ ਵਿੱਚ ਅਸੀਂ 32 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਸੋ ਮੈਂ ਸਾਰੇ ਹੀ Faridkot ਵਾਸੀਆਂ ਨੂੰ ਇਹ ਅਸ਼ੋਰ ਕਰਨਾ ਚਾਹਾਂਗੀ ਕਿ Faridkot ਪੁਲਿਸ ਦੇ ਸਾਰੇ ਥਾਣੇ, ਚੌਕੀਆਂ, ਸੀਆਈਏਜ਼ ਵੱਲੋਂ ਇਹ ਜਿਹੜੇ ਮਾੜੇ ਅਨਸਰ ਹੈ, ਉਹਨਾਂ ਤੇ ਲਗਾਤਾਰ ਨੱਥ ਪਾਈ ਜਾਂਦੀ ਹੈ। ਡੇਲੀ ਦੋ ਤਿੰਨ ਚੋਰ ਸਾਡੇ ਵੱਲੋਂ ਅਰੈਸਟ ਹੁੰਦੇ ਹੈ। ਬਹੁਤ ਵਾਰ ਇਹ ਹੁੰਦਾ ਹੈ ਕਿ ਚੋਰ ਜਿਹੜਾ ਅਰੈਸਟ ਹੋ ਜਾਂਦਾ ਹੈ, ਉਹ ਪਬਲਿਕ ਨੂੰ ਨਹੀਂ ਪਤਾ ਚੱਲਦਾ, ਬਟ ਯੈਸ, ਵਾਰਦਾਤ ਹੋ ਜਾਂਦੀ ਹੈ ਤਾਂ ਜ਼ਰੂਰ ਪਬਲਿਕ ਨੂੰ ਪਤਾ ਚੱਲਦਾ ਹੈ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਿੰਨੀ ਵੀ ਵਾਰਦਾਤਾਂ Faridkot 'ਚ ਨਵੰਬਰ ਮਹੀਨੇ 'ਚ ਪਹਿਲਾਂ ਹੋਈ ਹੈ, ਉਹ ਸਾਰੀ ਹੀ ਆਲਮੋਸਟ Faridkot ਪੁਲਿਸ ਨੇ ਟਰੇਸ ਕਰ ਲਈ ਹੈ। ਜਿਹੜੀ ਪਿਛਲੀ ਦੋ ਵਾਰਦਾਤਾਂ ਰਹਿ ਗਈਆਂ, ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਕ੍ਰੈਡੀਬਲ ਲੀਡਸ ਹੈ। ਅਸੀਂ ਸੀਸੀਟੀਵੀ ਫੁਟੇਜ ਫੋਲੋ ਕਰਦੇ ਹੋਏ ਦਿੱਲੀ ਤੱਕ ਪਹੁੰਚੇ ਹੋਏ ਹਾਂ ਔਰ ਬਹੁਤ ਛੇਤੀ ਅਸੀਂ ਉਨ ਅਕਿਊਜ਼ਡ ਨੂੰ ਵੀ ਫੜਾਂਗੇ। ਉਹ ਜਿਹੜਾ ਪ੍ਰੀਵੀਅਸ ਜਿਹੜਾ ਕੇਸ ਹੋਇਆ ਜਿਹਦੇ 'ਚ ਇੱਕ ਬਜ਼ੁਰਗ ਮਹਿਲਾ, ਉਹਨਾਂ ਦੇ ਸੋਨੇ ਦੇ ਕੰਗਨ ਹਿਪਨੋਟਾਈਜ਼ ਕਰਕੇ ਲੈ ਕੇ ਗਏ ਹੈ। ਉਹ ਸਾਨੂੰ ਇਹ ਪਤਾ ਚੱਲਿਆ ਹੈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸੇ ਕਿ ਉਹ ਇੱਕ ਗਿਰੋਹ ਹੈ ਜਿਹੜਾ ਐਕਟਿਵ ਹੈ ਇਨ these neighbouring districts, Moga, Faridkot. ਇਹਨਾਂ ਨੇ ਉੱਥੇ ਵੀ ਵਾਰਦਾਤਾਂ ਕੀਤੀਆਂ ਹੈ, but we are hot on their heels and we'll catch them very soon. 13 ਨਵੰਬਰ ਨੂੰ ਜਿਹੜਾ ਇੱਕ ਲੇਡੀ ਵੱਲੋਂ ਮੋਬਾਈਲ ਅਤੇ ਨਕਦੀ ਖੋਹ ਹੋਈ ਸੀ, ਉਹਦੇ ਵਿੱਚ ਵੀ ਤਿੰਨ ਦੋਸ਼ੀ ਅਰੈਸਟ ਹੋਏ ਹੈ ਜੀ। ਉਹ ਤਿੰਨ ਜਿਹੜੇ ਦੋਸ਼ੀ ਹੈ, ਵਿਕਰਮ ਕੁਮਾਰ ਉਰਫ ਵਿੱਕੀ, ਜਿਹਦੇ ਪੁਰਾਣੇ ਦੋ ਪਰਚੇ ਹੈ, ਰਜਿੰਦਰ ਸਿੰਘ ਉਰਫ ਸਨੀ, ਪੁਰਾਣਾ ਇੱਕ ਪਰਚਾ ਹੈ, ਜਤਿੰਦਰ ਸਿੰਘ ਉਰਫ ਚਿੰਦੀ, ਇਹ ਤੇ ਵੀ ਪੁਰਾਣਾ ਇੱਕ ਪਰਚਾ ਹੈ। FIR again has been registered. 15 ਨਵੰਬਰ ਨੂੰ ਵੀ ਇੱਕ ਮਹਿਲਾ ਦੇ ਨਾਲ ਇੱਕ ਖੋਹ ਦੀ ਵਾਰਦਾਤ ਹੋਈ ਸੀ, ਜਿਹੜਾ 24 ਘੰਟਿਆਂ 'ਚ ਹੀ Faridkot ਪੁਲਿਸ ਵੱਲੋਂ ਇਹਨੂੰ ਕਾਬੂ ਕੀਤਾ ਗਿਆ। FIR number 473 was registered. ਤੇ ਇਹਦੇ ਵਿੱਚ ਅਰਮਾਨਦੀਪ ਉਰਫ ਪ੍ਰਿੰਸ ਅਰੈਸਟ ਹੋਇਆ ਹੈ ਔਰ ਇਹ ਤੇ ਵੀ ਪੁਰਾਣਾ ਪਰਚਾ ਹੈ ਜੀ ਇੱਕ, ਇਹੀ ਲੁੱਟ ਖੋਹ ਚੋਰੀਆਂ ਦਾ ਹੈਗਾ ਔਰ ਇਹਦੇ ਕੋਲੋਂ ਵੀ ਰਿਕਵਰੀ ਹੋ ਚੁੱਕੀ ਹੈ। 21 ਨਵੰਬਰ ਨੂੰ ਜਿਹੜੀ ਵਾਰਦਾਤ ਹੋਈ ਸੀ, ਉਹਦੇ ਵਿੱਚ ਇੱਕ ਮੋਟਰਸਾਈਕਲ ਚੋਰੀ ਦੀ ਵੀ ਵਾਰਦਾਤ ਸੀਗੀ। ਉਹਦੇ ਵਿੱਚ ਵੀ FIR number 478 has been registered and it has been recovered. Again, ਜਿਹੜੀ 23 ਨਵੰਬਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਉਹਦੇ ਵਿੱਚ ਆਰਗੇਨਾਈਜ਼ਡ Crime ਦਾ ਪੂਰਾ ਇੱਕ ਗਿਰੋਹ ਬਸਟ ਹੋਇਆ ਹੈ, ਜਿਹਦੇ 'ਚ ਤਿੰਨ ਦੋਸ਼ੀ ਅਰੈਸਟ ਹੋਏ ਹੈ। FIR number 268 has been registered. Balwant Singh ਉਰਫ ਬੱਬਾ, ਇਹ ਤੇ ਪੁਰਾਣੇ ਤਿੰਨ ਪਰਚੇ ਹੈਗੇ, ਲਾਜ਼ਮ ਸਿੰਘ ਐਂਡ ਹਰਬੰਸ ਸਿੰਘ, ਇਹ ਤਿੰਨ ਬੰਦੇ ਅਰੈਸਟ ਹੋਏ ਹੈ। ਜਿਹੜੀ ਪਿਛਲੀ ਦੋ ਵਾਰਦਾਤਾਂ ਰਹਿ ਗਈਆਂ।